ਸੂਬੇ ਭਰ ਲਗਾਤਾਰ ਜੋ ਬਰਸਾਤ ਹੋਈ ਆ, ਉਹਦੇ ਕਾਰਨ ਕਰਕੇ ਬਹੁਤ ਸਾਰੀਆਂ ਮੁਸ਼ਕਲਾਂ ਜ਼ਰੂਰ ਪੈਦਾ ਹੋਈਆਂ ਨੇ। ਸਭ ਤੋਂ ਬੜੀ ਮੁਸ਼ਕਲ ਉਹਨਾਂ ਲੋਕਾਂ ਲਈ ਹੋਈ ਆ ਜਿਹੜੇ ਕਿ ਰੋਜ਼ ਖਾਂਦੇ ਤੇ ਰੋਜ਼ ਪਕਾਉਂਦੇ ਨੇ। ਗੱਲ ਕਰੀਏ ਅ, ਹਲਕਾ ਸਨੌਰ, ਜੋ ਵਿਸ਼ਵ ਦੀ ਇਸੇ ਸਭ ਤੋਂ ਵੀ- ਮੰਡੀ ਮੰਨੀ ਜਾਂਦੀ ਆ, ਸਬਜ਼ੀ ਮੰਡੀ ਮੰਨੀ ਜਾਂਦੀ ਆ। ਤੁਸੀਂ ਇੱਥੇ ਹਾਲਾਤ ਦੇਖ ਸਕਦੇ ਹੋ। ਅ, ਸੂਬੇ ਭਰ ਲਗਾਤਾਰ ਜੋ ਬਰਸਾਤ ਹੋਈ ਆ, ਉਹਦੇ ਕਾਰਨ ਕਰਕੇ ਬਹੁਤ ਸਾਰੀਆਂ ਮੁਸ਼ਕਲਾਂ ਜ਼ਰੂਰ ਪੈਦਾ ਹੋਈਆਂ ਨੇ। ਸਭ ਤੋਂ ਬੜੀ ਮੁਸ਼ਕਲ ਉਹਨਾਂ ਲੋਕਾਂ ਲਈ ਹੋਈ ਆ ਜਿਹੜੇ ਕਿ ਰੋਜ਼ ਖਾਂਦੇ ਤੇ ਰੋਜ਼ ਪਕਾਉਂਦੇ ਨੇ। ਗੱਲ ਕਰੀਏ ਅ, ਹਲਕਾ ਸਨੌਰ, ਜੋ ਵਿਸ਼ਵ ਦੀ ਇਸੇ ਸਭ ਤੋਂ ਵੀ- ਮੰਡੀ ਮੰਨੀ ਜਾਂਦੀ ਆ, ਸਬਜ਼ੀ ਮੰਡੀ ਮੰਨੀ ਜਾਂਦੀ ਆ। ਤੁਸੀਂ ਇੱਥੇ ਹਾਲਾਤ ਦੇਖ ਸਕਦੇ ਹੋ ਕਿ ਬਰਸਾਤ ਕਰਨ ਕਰਕੇ ਇੱਥੇ ਬਹੁਤ ਸਾਰੇ ਪਾਣੀ ਭਰ ਗਿਆ ਸੀ। ਲਗਾਤਾਰ ਦੋ ਤਿੰਨ ਦਿਨ ਤੋਂ ਪਾਣੀ ਜਮ੍ਹਾਂ ਹੋਣ ਕਰਕੇ ਜੋ ਇੱਥੇ ਸਬਜ਼ੀ ਵੇਚਣ ਵਾਲੇ ਨੇ, ਜੋ ਪ੍ਰਵੇਸੀ ਅ, ਪ੍ਰਵਾਸੀ ਲੋਕ ਨੇ, ਉਹ ਵੀ ਇੱਥੋਂ ਚਲੇ ਗਏ ਨੇ। ਤੁਸੀਂ ਦੇਖ ਸਕਦੇ ਹੋ ਉਹਨਾਂ ਕੇ ਜੋ ਰੇਹੜੀਆਂ ਨੇ, ਉਹ ਖਾਲੀਆਂ ਪਈਆਂ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਉਹ ਰੇਹੜੀ ਤਸਵੀਰਾਂ ਜ਼ਰੂਰ ਦਿਖਾਉਣਾ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਰੇਹੜੀ ਦੀ ਤਸਵੀਰਾਂ ਨੇ, ਇਹ ਬਿਲਕੁਲ ਖਾਲੀਆਂ ਨੇ। ਸਬਜ਼ੀ ਮੰਡੀ ਹੋਰ ਮਹਿੰਗੀ ਹੋ ਚੁੱਕੀ ਆ। ਤੁਸੀਂ ਦੇਖੋ ਕਿ ਇਹ ਸਨੌਰ ਦੀ ਸਭ ਤੋਂ ਵੱਡੀ ਮੰਡੀ ਆ, ਜਿੱਥੇ ਹਰ ਰੋਜ਼ ਰੌਣਕ ਮੇਲਾ ਲੱਗਦਾ ਸੀ, ਪਰੰਤੂ ਅੱਜ ਹਾਲਾਤ ਇਵੇਂ ਦੇ ਹੋ ਗਏ ਨੇ ਕਿ ਤੁਸੀਂ ਦੇਖ ਸਕਦੇ ਹੋ ਕਿ ਅ, ਰੇਹੜੀਆਂ ਖਾਲੀ ਪਏ ਨੇ। ਅਸੀਂ ਹੋਰ ਵੀ ਗੱਲਬਾਤ ਕਰਾਂਗੇ ਕਿ ਸਬਜ਼ੀ ਕੀ ਰੇਟ ਮੈਂ ਇੱਕ ਜੋ ਸਬਜ਼ੀ ਵੇਚਣ ਵਾਲਾ ਵੀਰ ਆ, ਉਹਦੇ ਕੋਲ ਮੌਜੂਦ ਆ, ਜੋ ਪ੍ਰਵੇ- ਪ੍ਰਵਾਸੀ ਲੋਕ ਆ।
टमाटर बहुत महंगा जी, ऐसा नहीं, ये गलत काम है।
ਸਰ, ਮੈਂ ਜਾਣਦਾ ਕਿ ਸਬਜ਼ੀ ਪਾਣੀ ਤੋਂ ਜੋ ਹੁਣ ਪਾਣੀ ਆਇਆ, ਉਹਦੇ ਕਾਰਨ ਸਬਜ਼ੀ ਮਹਿੰਗੀ ਹੋਈ ਹੈ, ਸਸਤੀ?
अपना जो लेना है अपने पैसा इसे तोला लो, पैसा लेके जाओ, दे के जाओ।
सस्ती महंगी हुई जी, महंगी हुई,
ये
ਕਿੰਨੀ ਕੁ ਮਹਿੰਗੀ ਹੋਈ ਆ?
महंगी हुई है, पाँच दस पंद्रह रुपये बीस रुपये किलो महंगी हो गई है।
रियायत खत्म हो गई।
ਗੱਲ ਕਰੀਏ ਅ, ਟਮਾਟਰ ਦੀ, ਅ, ਨਿੰਬੂ ਦੀ, ਹਰੀ ਮਿਰਚਾਂ ਦੀਆਂ, ਇਹ ਕੀ ਰੇਟ ਭਾਅ ਨੇ?
हाँ जी। हाँ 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 ये इस टाइम ਵੀਰ ਜੀ अस्सी रुपये पचासी रुपये किलो अंदर बिक रही है, आड़त पे बिक रही है।
ਟ- ਟਮਾਟਰ ਕੀ ਰੇਟ ਆ?
टमाटर बिक रहा है दो हज़ार पच्चीस सौ रुपये के रेट।
हाँ भैया।
ਯਾਨੀ ਕਿ ਡੇਢ ਸੌ ਰੁਪਏ ਕਿਲੋ।
हाँ
ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਅ, ਬਰਸਾਤ ਪਾਣੀ ਕਰਕੇ ਮਹਿੰਗਾ ਹੋਇਆ, ਪਾਣੀ ਕਰਕੇ, ਤੇ ਲੋਕਾਂ ਵੱਲੋਂ ਇਹ ਇੱਕ ਮਹਿੰਗੀ ਭਾਈ ਨਾਲ ਖਰੀਦਣ ਲਈ ਮਜਬੂਰ ਨੇ।
हाँ हाँ। डेढ़।